ਸਤਿ ਸ਼੍ਰੀ ਅਕਾਲ ਦਾਦੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹੋਇਆ? ਅੱਜ ਲੇਟ ਹੋ ਗਿਆ ਆਫਿਸ ਤੋਂ?
ਉਹ ਕੁਛ ਨਹੀਂ ਦਾਦੀ, ਇੱਕ ਮੁੰਡਾ ਮੇਰੇ ਨਾਲ ਕੰਮ ਕਰਦਾ, ਉਹ ਕਾਫੀ ਦਿਨਾਂ ਤੋਂ ਆ ਨਹੀਂ ਰਿਹਾ। ਮੈਂ ਉਹਦੇ ਘਰੇ ਗਿਆ ਸੀ, ਉਹ ਕਾਫੀ ਉਦਾਸ ਆ, Depression 'ਚ ਚਲਾ ਗਿਆ। ਕਹਿੰਦਾ ਜ਼ਿੰਦਗੀ 'ਚ ਦੁੱਖ ਬਹੁਤ ਆ। ਦਾਦੀ, ਉਹਨੂੰ ਕੀ ਕਰਨਾ ਚਾਹੀਦਾ?
ਪੁੱਤ, ਉਹਨੂੰ ਕਹਿ ਰੋਜ਼ ਪਾਠ ਕਰਿਆ ਕਰੇ, Gurbani ਪੜ੍ਹਿਆ ਕਰੇ।
Gurbani ਪੜ੍ਹਨ ਨਾਲ ਜ਼ਿੰਦਗੀ 'ਚ ਦੁੱਖ ਨਹੀਂ ਆਉਂਦਾ?
ਪੁੱਤ, ਦੁੱਖ ਸੁੱਖ ਤਾਂ ਜ਼ਿੰਦਗੀ ਦੇ ਨਾਲ ਹੀ ਚੱਲਣੇ ਆ। ਜੇ ਸੁੱਖ ਹੈ ਤਾਂ ਦੁੱਖ ਵੀ ਆਏਗਾ, ਪਰ Gurbani ਪੜ੍ਹਨ ਨਾਲ ਸਾਨੂੰ ਉਹਨਾਂ ਦੁੱਖਾਂ ਦਾ ਸਾਹਮਣਾ ਕਰਨ ਦੀ ਹਿੰਮਤ ਮਿਲਦੀ ਹੈ। ਜਿੱਦਾਂ ਕਿਸੇ ਭਾਂਡੇ 'ਚ ਘਿਓ ਰੱਖਦੀ ਹੈ ਤਾਂ ਘਿਓ ਭਾਂਡੇ 'ਚ ਆਪਣੀ ਛਾਪ ਬਣਾ ਕੇ ਰੱਖਦਾ ਹੈ ਨਾ, ਉਸੇ ਤਰ੍ਹਾਂ ਪੜ੍ਹੀ ਹੋਈ Gurbani ਸਾਡੇ ਹਿਰਦੇ ਰੂਪੀ ਭਾਂਡੇ 'ਚ ਆਪਣੀ ਛਾਪ ਬਣਾ ਕੇ ਰੱਖਦੀ ਏ ਤੇ ਸਾਨੂੰ ਜ਼ਿੰਦਗੀ ਜਿਉਣ ਦਾ ਸਿਧਾਂਤ ਸਿਖਾਉਂਦੀ ਏ।
ਸਿਧਾਂਤ?
ਫਾਰਮੂਲਾ।
ਫਾਰਮੂਲਾ? ਦਾਦੀ, ਇਹ ਕਿਹੜਾ ਫਾਰਮੂਲਾ ਤੇ ਕਿੱਥੇ ਲੱਗਦਾ?
ਦੁੱਖਾਂ, ਤਕਲੀਫਾਂ, ਨਿਰਾਸ਼ਾ, ਗਮੀ, ਮੁਸੀਬਤਾਂ ਤੇ Depression ਦੇ ਅਲਜਬਰਿਆਂ 'ਚ ਫਸੀ ਜ਼ਿੰਦਗੀ ਰੂਪੀ ਸਵਾਲਾਂ ਦਾ ਹੱਲ ਹੈ ਇਹ ਫਾਰਮੂਲਾ, Gurbani da formula. ਆਪਣੀ ਜ਼ਿੰਦਗੀ 'ਚ ਲਗਾ ਕੇ ਤੇ ਦੇਖੋ।